ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਚੋਜੀ ਪਾਤਸ਼ਾਹ ਹਜੂਰ ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਗੁਰਗੱਦੀ ਤੇ ਬਿਰਾਜਮਾਨ ਸਤਿਗੁਰੂ ਗਿਰਧਾਰੀ ਨਾਥ ਜੀ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ, ਜੋ ਕਿ ਸਭ ਸੰਗਤਾਂ ਨੂੰ ਇਹੀ ਬੇਨਤੀ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਜਥੇਬੰਦੀ ਦੇ ਵੱਲੋਂ, ਜੋ ਕਿ ਅੱਜ ਪਿੰਡ ਬਰਾਮ ਸਰਿਸਤਾ ਦੇ ਵਿੱਚ ਇੱਕ ਹੰਗਾਮੀ ਮੀਟਿੰਗ ਕੀਤੀ ਗਈ ਆ, ਜਿਸ ਦੇ ਵਿੱਚ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਜੋ ਕਿ ਪੰਜਾਬ ਪੁਲਿਸ ਦੇ ਵੱਲੋਂ ਗਰੀਬ ਲੋਕਾਂ ਦੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ ਆ, ਜੋ ਕਿ ਬਿਲਕੁਲ ਵੀ ਸੁਣਵਾਈ ਨਹੀਂ ਹੋ ਰਹੀ ਆ। ਧਨਾਢ ਲੋਕਾਂ ਦੀ ਪਹਿਲ ਦੇ ਆਧਾਰ ਤੇ ਸੁਣਵਾਈ ਹੋ ਰਹੀ ਆ ਤੇ ਗਰੀਬ ਲੋਕਾਂ ਨੂੰ ਦਰ-ਬਦਰ ਦੇ ਧੱਕੇ ਖਾਣੇ ਪੈਂਦੇ ਆ। ਸਾਲ-ਸਾਲ, ਦੋ-ਦੋ ਸਾਲ ਬੀਤਣ ਦੇ ਬਾਵਜੂਦ ਵੀ ਜਿਹੜੇ ਕਿ ਕੋਈ ਕਾਰਵਾਈ ਨਹੀਂ ਦੋਸ਼ੀਆਂ ਦੇ ਉੱਤੇ ਹੋ ਰਹੀ। ਇੱਕ ਤਾਂ ਮਸਲਾ ਪਿਛਲੇ ਸਾਲ ਜੋ ਕਿ ਅਕਤੂਬਰ ਦੇ ਵਿੱਚ ਆਪਣੇ ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਗਟ ਸੀਗਾ, ਪਿੰਡ ਢੱਡਾ ਸਨੌਰਾ ਵਿੱਚ ਵਿਸ਼ਾਲ ਸਤਸੰਗ ਚੱਲ ਰਿਹਾ ਸੀਗਾ, ਕੀਰਤਨ ਦੀਵਾਨ ਚੱਲ ਰਹੇ ਸੀਗੇ ਤੇ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਆਣ ਕੇ ਉੱਥੇ ਲੜਾਈ ਝਗੜਾ ਕੀਤਾ ਗਿਆ, ਜੋ ਕਿ ਸੰਗਤਾਂ ਦਾ ਸਾਰਾ ਧਿਆਨ ਭਟਕਿਆ ਗਿਆ, ਜੋ ਕਿ ਉਸ ਦੇ ਵਿੱਚ ਉਹਨਾਂ ਨੇ ਬੇਅਦਬੀ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਆ, ਪਰ ਪੁਲਿਸ ਦੇ ਵੱਲੋਂ ਉਹਨੂੰ ਗੱਲ ਨੂੰ ਘੁਮਾ ਫਿਰਾ ਕੇ ਉਲਟਾ ਹੀ ਜਿਹੜੇ ਸੇਵਾਦਾਰ ਉੱਥੇ ਸੇਵਾ ਕਰਦੇ ਉਹਨਾਂ ਤੇ ਪਰਚੇ ਕੀਤੇ ਗਏ। ਜਿਨ੍ਹਾਂ ਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਤੇ ਬਿਲਕੁਲ ਕੋਈ ਵੀ ਕਾਰਵਾਈ ਨਹੀਂ ਕੀਤੀ। ਕਦੀ ਕਹਿੰਦੇ ਕਿ ਇਹਨਾਂ ਨੂੰ ਜ਼ਮਾਨਤਾਂ ਕਰਾਓ, ਕਦੀ ਕਹਿੰਦੇ ਅਸੀਂ ਤੁਹਾਡੇ ਤੇ ਪਰਚਾ ਕੈਂਸਲ ਕਰ ਦਿੰਦੇ ਆ, ਫੇਰ ਤਾਂ ਗੱਲ ਗੋਲ-ਮੋਲ ਜਿਹੀ ਕਰਦੇ, ਜੋ ਕਿ ਜਿੰਨਾ ਚਿਰ ਇਹਨਾਂ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਓਨਾ ਚਿਰ ਜਿਹੜਾ ਸੰਘਰਸ਼ ਜਾਰੀ ਰਹੂਗਾ। ਤੇ ਦੂਸਰਾ ਮਸਲਾ ਹੈਗਾ ਆਪਣੇ ਇੱਕ ਪਿੰਡ ਲੜੋਈ ਤੋਂ ਤੋਂ ਬੀਬੀ ਸਰੋਜ, ਜੋ ਕਿ ਧਨਾਢ ਜਾਤ ਦੇ ਹੰਕਾਰੀ ਦੇ ਵੱਲੋਂ ਜੋ ਕਿ ਜਾਤੀ ਅਪਸ਼ਬਦ ਬੋਲੇ ਗਏ ਤੇ ਕਾਫੀ ਸਮਾਂ ਬੀਤਣ ਦੇ ਬਾਵਜੂਦ ਵੀ ਉਸ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹ ਵੀ ਵੀਰ ਅੱਜ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਜਥੇਬੰਦੀ ਦੇ ਕੋਲ ਪਹੁੰਚੇ ਇਨਸਾਫ ਦੀ ਮੰਗ ਲੈ ਕੇ, ਜੋ ਕਿ ਸਾਰੇ ਹੀ ਜਲੰਧਰ ਜ਼ਿਲ੍ਹੇ ਦੀ ਸਮੁੱਚੀ ਟੀਮ ਵੱਲੋਂ ਇਹ ਫੈਸਲਾ ਕੀਤਾ ਗਿਆ ਕਿ ਜੋ ਕਿ ਭੋਗਪੁਰ ਥਾਣੇ ਦਾ ਘਿਰਾਓ ਜੋ ਕਿ ਅਠਾਰਾਂ ਤਰੀਕ ਨੂੰ ਜੋ ਕੀਤਾ ਜਾਏਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਆਪਣੇ ਫਰਜ਼ ਨੂੰ ਸਮਝਦੇ ਹੋਏ ਆਪਣੇ ਜਥਿਆਂ ਦੇ ਰੂਪ ਦੇ ਵਿੱਚ ਵੱਧ ਤੋਂ ਵੱਧ ਸੰਗਤ ਲੈ ਕੇ ਪਹੁੰਚੋ ਤੇ ਇਸ ਰੋਸ ਧਰਨੇ ਦੇ ਵਿੱਚ, ਘਿਰਾਓ ਦੇ ਵਿੱਚ ਥਾਣੇ ਦੇ ਵਿਸ਼ੇਸ਼ ਤੌਰ ਤੇ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਭਗਵਾਨ ਵਾਲਮੀਕ ਤੀਰਥ ਕੌਮੀ ਚੇਅਰਮੈਨ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਪਹੁੰਚ ਰਹੇ ਨੇ, ਉਹਨਾਂ ਦੇ ਨਾਲ ਹੋਰ ਬਹੁਤ ਸਾਡੇ ਸੀਨੀਅਰ ਆਗੂ ਪਹੁੰਚ ਰਹੇ ਨੇ। ਜੇਕਰ